ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਹਾਨੂੰ ਪਤਾ ਕਿ ਸਾਡੀ ਜਿਹੜੀ ਇੰਡੀਅਨ ਆਰਮੀ ਹੈਗੀ, ਭਾਰਤੀ ਫੌਜ ਆ, ਉਹ ਇੱਕ ਸਿੱਖ ਨੇ ਬਣਾਈ ਸੀ? ਪਰ ਸਾਨੂੰ ਕਿਤਾਬਾਂ ਵਿੱਚੋਂ ਇਹੀ ਗੱਲ ਪੜ੍ਹਾਈ ਜਾਂਦੀ ਆ ਕਿ ਜਿਹੜੀ ਇੰਡੀਅਨ ਆਰਮੀ ਸੀਗੀ, ਉਹ ਸੁਭਾਸ਼ ਚੰਦਰ ਬੋਸ ਨੇ ਬਣਾਈ ਸੀ। ਜਦੋਂ ਉੱਨੀ ਸੌ ਬਿਆਲੀ 'ਚ ਵਰਲਡ ਵਾਰ, ਭਾਵ ਦੂਜੀ ਵਿਸ਼ਵ ਦੀ ਲੜਾਈ ਚੱਲ ਰਹੀ ਸੀ, ਉਸ ਵਕਤ ਜਾਪਾਨੀਆਂ ਨੇ ਭਾਰਤੀ ਫੌਜੀਆਂ ਨੂੰ ਕੈਦੀ ਬਣਾਇਆ ਹੋਇਆ ਸੀਗਾ ਅਤੇ ਉਹਨਾਂ ਕੈਦੀਆਂ ਵਿੱਚ ਹੀ ਸੀਗੇ ਕੈਪਟਨ ਸਰਦਾਰ ਮੋਹਨ ਸਿੰਘ ਜੀ। ਅਤੇ ਉਹਨਾਂ ਨੇ ਸੋਚਿਆ, ਅੱਜ ਅਸੀਂ ਅੰਗਰੇਜ਼ਾਂ ਲਈ ਲੜ ਰਹੇ ਹੈਗੇ, ਅਸੀਂ ਕੈਦੀ ਉਹਨਾਂ ਕਰਕੇ ਬਣੇ ਹੋਏ ਹਾਂ, ਕੱਲ੍ਹ ਨੂੰ ਸਾਨੂੰ ਆਜ਼ਾਦੀ ਲੈਣ ਲਈ ਅੰਗਰੇਜ਼ਾਂ ਦੇ ਖਿਲਾਫ ਵੀ ਲੜਨਾ ਪਊਗਾ। ਇਸ ਲਈ ਉਹਨਾਂ ਨੇ ਇੱਕ ਫੌਜ ਤਿਆਰ ਕੀਤੀ ਚਾਲੀ ਹਜ਼ਾਰ ਨੌਜਵਾਨਾਂ ਦੀ, ਜਿਹਦੇ ਵਿੱਚ ਜ਼ਿਆਦਾਤਰ ਨੌਜਵਾਨ ਸਿੱਖ ਸੀਗੇ, ਅਤੇ ਇਸ ਫੌਜ ਦਾ ਨਾਂ ਰੱਖਿਆ ਗਿਆ ਆਜ਼ਾਦ ਹਿੰਦ ਫੌਜ। ਅਤੇ ਇਹ ਫੌਜ ਬਣਨ ਤੋਂ ਬਾਅਦ ਕੁਝ ਮਹੀਨਿਆਂ ਬਾਅਦ ਇਹਦੀ ਕਮਾਨ ਸੰਭਾਲੀ ਸੁਭਾਸ਼ ਚੰਦਰ ਬੋਸ ਨੇ। ਅਤੇ ਹੁਣ ਦੇਖਿਆ ਜਾਏ ਅਸਲ ਮਾਇਨੇ ਵਿੱਚ ਵੀ ਇਹ ਫੌਜ ਨੂੰ ਬਣਾਉਣ ਵਾਲੇ ਤਾਂ ਇੱਕ ਸਿੱਖ ਸੀਗੇ, ਸਰਦਾਰ ਮੋਹਨ ਸਿੰਘ ਜੀ, ਜਿਹਨਾਂ ਨੂੰ ਆਪਾਂ ਕੈਪਟਨ ਸਰਦਾਰ ਮੋਹਨ ਸਿੰਘ ਜੀ ਦੇ ਨਾਮ ਨਾਲ ਜਾਣਦੇ ਆਂਗੇ। ਪਰ ਇਹ ਚੀਜ਼ ਸਾਨੂੰ ਕੋਈ ਨਹੀਂ ਦੱਸਦਾ। ਸਾਡੀਆਂ ਬਹੁਤ ਇਤਿਹਾਸ ਦੀ ਚੀਜ਼ਾਂ ਨੇ ਜੋ ਇਸ ਤਰ੍ਹਾਂ ਹੀ ਦੱਬ ਦਿੱਤੀਆਂ ਜਾਂਦੀਆਂ ਨੇਗੀਆਂ। ਸੋ ਸਰਦਾਰ ਮੋਹਨ ਸਿੰਘ ਜੀ ਬਾਰੇ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹਰ ਤੱਕ ਇਹ ਨੌਲੇਜ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।